ਤੇ ਲਿਆ, ਲੁਟਾਉਂਦਾ ਨਹੀਂ, ਬੇਈਮਾਨ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਗੁਸਤਾਖੀ ਲਈ ਬਾਰ-ਬਾਰ ਮਾਫੀ। ਇਸ ਤਰ੍ਹਾਂ ਦੇ ਬੇਈਮਾਨ ਮੈਂ ਬਹੁਤ ਦੇਖੇ ਨੇ, ਖੁਦ ਮੌਜਾਂ ਪਏ ਮਾਣਦੇ ਨੇ, ਮਾਂ ਬਾਪ ਧੱਕੇ ਪਏ ਖਾਂਦੇ, ਰੁਲਦੇ ਪਏ, ਪੁੱਛਦੇ ਤੱਕ ਨਹੀਂ। ਬੇਈਮਾਨ, ਬੇਈਮਾਨ ਅਗਿਆਨ ਪ੍ਰਾਣੀ, ਪਿਤਰੀ ਰਿਣ। ਦੂਸਰਾ ਦੇਵ ਰਿਣ, ਦੇਵਤਿਆਂ ਦਾ ਕਰਜ਼ਾ। ਤੇ ਦੇਵਤੇ ਕੌਣ ਨੇ? ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ। ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤਰ। ਇਹ ਸਾਰੇ ਦੇਵਤੇ ਨੇ ਔਰ ਪਵਿੱਤਰ ਨੇ। ਫਿਰ ਭੋਜਨ ਬਣਿਆ, ਪਵਿੱਤਰ ਹੈ, ਪਰ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿਤ। ਇਸ ਅਪਵਿੱਤਰ ਤਨ ਦੇ ਅੰਦਰ ਇਹ ਜਦ ਭੋਜਨ ਜੋ ਦੇਵਤਿਆਂ ਦੇ ਸੰਜੋਗ ਤੋਂ ਬਣਿਆ, ਅਪਵਿੱਤਰ ਹੋ ਜਾਂਦਾ ਹੈ। ਦੇਖ ਕੇ ਵੀ ਘਿਰਣਾ ਪੈਦਾ ਹੁੰਦੀ ਹੈ ਜੋ ਸਰੀਰ ਦੇ ਚ ਹੋ ਜਾਂਦਾ ਹੈ। ਪਾਪੀ ਸਿਉ ਤਨ ਗੱਡਿਆ, ਇਸ ਅਪਵਿੱਤਰ ਤਨ ਦੇ ਚ ਜਦ ਇਹ ਪਵਿੱਤਰ ਭੋਜਨ ਗੱਡਿਆ ਜਾਂਦਾ, ਪਾਇਆ ਜਾਂਦਾ ਮੂੰਹ ਦੇ ਰਾਹੀਂ, ਥੁੱਕਾਂ ਪਈਆਂ ਤੇ ਇਹ ਤੇ ਅਪਵਿੱਤਰ ਹੋ ਜਾਂਦਾ, ਅਪਵਿੱਤਰ ਹੋ ਜਾਂਦਾ। ਇਹ ਦੇਵਤਿਆਂ ਦਾ ਕਰਜ਼ਾ ਇਹ ਫਿਰ ਹੁਣ ਕਿਵੇਂ ਉਤਰੇਗਾ? ਇਹਨਾਂ ਦੇਵਤਿਆਂ ਦਾ ਕਰਜ਼ਾ, ਇਹ ਦੇਵ ਰਿਣ, ਇਹਨੂੰ ਦੇਵਤਿਆਂ ਦਾ ਰਿਣ ਕਹਿੰਦੇ ਨੇ, ਦੇਵਤਿਆਂ ਦਾ ਕਰਜ਼ਾ ਕਹਿੰਦੇ ਨੇ। ਅੰਨ ਤੇ ਅੰਨ ਨੇ ਤੇਰੀ ਭੁੱਖ ਮਿਟਾਈ, ਹੁਣ ਜਗਤ ਵਿੱਚ ਕਿਸੇ ਭੁੱਖੇ ਦੀ ਭੁੱਖ ਤੂੰ ਮਿਟਾ। ਪਾਣੀ ਨੇ ਤੇਰੀ ਪਿਆਸ ਮਿਟਾਈ, ਤੂੰ ਕਿਸੇ ਪਿਆਸੇ ਦੀ ਪਿਆਸ ਬੁਝਾ। ਵਿੱਚ ਦੁਨੀਆ ਸੇਵ ਕਮਾਈ। ਇਹ ਕਰਜ਼ਾ ਤਾਂ ਲੈਣਾ, ਉਂਝ ਨਹੀਂ ਲੈਣਾ। ਅੰਨ ਦਾਨ ਮਹਾਂ ਕਲਿਆਣ। ਇਸੇ ਵਾਸਤੇ ਸੰਗਤ ਦੇ ਨਾਲ ਗੁਰੂ ਬਾਬੇ ਨੇ ਪੰਗਤ ਜੋੜੀ ਜੋੜੀ ਹੈ। ਇਹ ਕਰਜ਼ਾ ਇਸ ਤਰ੍ਹਾਂ ਲੈਣਾ ਹੈ। ਗੁਰੂ ਰਿਣ, ਗੁਰੂ ਦਾ ਕਰਜ਼ਾ, ਗੁਰੂ ਨੇ ਜੋ ਹੁਕਮ ਕੀਤਾ ਹੈ, ਜੋ ਬਚਨ ਕੀਤਾ ਹੈ, ਉਹਨੂੰ ਖਿੜੇ ਮੱਥੇ ਮੰਨ ਲੈਣਾ। ਗਾਵੇ।